ਸਕਾ ਜੀ ਮੈਂ ਹਾ ਕੋਮਲ ਕਪੂਰ ਤੁਸੀ ਦੇਖ ਰਹੇ ਹੋ ਚੈਨਲ ਪੰਜਾਬੀ ਅਮਰੀਕੀ ਪਾਸਪੋਰਟ ਨੂੰ ਵੱਡਾ ਝਟਕਾ ਲੱਗਿਆ ਤੇ ਪਹਿਲੀ ਵਾਰ ਹੈਂਡਲੀ ਪਾਸਪੋਰਟ ਇੰਡੈਕਸ 2025 ਰੈਂਕਿੰਗ ਨੇ ਇਸ ਨੂੰ ਦੁਨੀਆ ਦੇ ਛੋਟੀ ਦੇ 10 ਪਾਸਪੋਰਟਾਂ ਦੀ ਸੂਚੀ ਤੋਂ ਬਾਹਰ ਕਰ ਦਿੱਤਾ ਹੈ ਪਹਿਲਾਂ ਅਮਰੀਕੀ ਪਾਸਪੋਰਟ 10ਵੇਂ ਸਥਾਨ ਦੇ ਉੱਤੇ ਸੀਗਾ ਪਰ ਹੁਣ ਇਹ ਡਿੱਗ ਕੇ 12ਵੇਂ ਸਥਾਨ ਤੇ ਆ ਗਿਆ ਹੈ ਟੈਰਿਫ ਰਾਹੀਂ دہشت ਪੈਦਾ ਕਰਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੁਣ ਦੁਨੀਆ ਭਰ ਦੇ ਵਿੱਚ ਸ਼ਾਂਤੀ ਦੇ ਮਸੀਹਾ ਤੇ ਵਜੋਂ ਘੁਮਰੇ ਨੇ ਟਰੰਪ ਨੇ ਹਾਲ ਹੀ ਦੇ ਵਿੱਚ ਇਜ਼ਰਾਈਲ ਅਤੇ ਹਮਾਸ ਵਿਚਕਾਰ ਜੰਗਬੰਦੀ ਦਾ ਸਹਾਰਾ ਆਪਣੇ ਸਿਰ ਲਿਆ ਅਤੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਹੁਣ ਤੱਕ 7 ਯੁੱਧ ਰੋਕੇ ਨੇ ਜਿਨ੍ਹਾਂ ਦੇ ਵਿੱਚ ਭਾਰਤ-ਪਾਕਿਸਤਾਨ ਟਕਰਾਅ ਵੀ ਸ਼ਾਮਲ ਹੈ ਹਾਲਾਂਕਿ ਭਾਰਤ ਨੇ ਹਮੇਸ਼ਾ ਟਰੰਪ ਦੇ ਦਾਅਵਿਆਂ ਨੂੰ ਰੱਦ ਕਰ ਦਿੱਤਾ ਹੈ ਇਸ ਦੌਰਾਨ ਟਰੰਪ ਨੂੰ ਘਰੇਲੂ ਮੋਰਚੇ ਉੱਤੇ ਵੱਡਾ ਝਟਕਾ ਲੱਗਿਆ ਹੈ ਇਤਿਹਾਸ ਵਿੱਚ ਪਹਿਲੀ ਵਾਰ ਅਮਰੀਕੀ ਪਾਸਪੋਰਟ ਦੁਨੀਆ ਦੇ ਚੋਟੀ ਦੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚੋਂ ਬਾਹਰ ਹੋ ਗਿਆ ਹੈ 20 ਸਾਲ ਪਹਿਲਾਂ ਹੈਂਡਲੇ ਪਾਸਪੋਰਟ ਇੰਡੈਕਸ ਸਥਾਪਿਤ ਹੋਣ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਅਮਰੀਕੀ ਪਾਸਪੋਰਟ ਹੁਣ ਹੈਂਡਲੇ ਪਾਸਪੋਰਟ ਇੰਡੈਕਸ ਦੀ ਦੁਨੀਆ ਦੇ ਚੋਟੀ ਦੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚ 21ਵੇਂ ਸਥਾਨ ਤੇ ਆਇਆ ਹੈ ਇਹ ਆਪਣੀ ਪਿਛਲੀ ਰੈਂਕਿੰਗ ਦੇ 2 ਸਥਾਨ ਹੇਠਾਂ ਡਾ ਚੁੱਕਿਆ ਹੈ ਅਤੇ ਹੁਣ ਮਲੇਸ਼ੀਆ ਦੇ ਨਾਲ ਬਰਾਬਰ ਹੈ ਅਮਰੀਕੀ ਪਾਸਪੋਰਟ ਤਾਰੇ ਖੁੰਦ ਸੋ ਸਾਈ ਗਲੋਬਲ ਸਥਾਨਾ ਦੇ ਵਿੱਚੋਂ ਸਿਰਫ 180 ਤੱਕ ਵੀਜ਼ਾ ਮੁਕਤ ਪਹੁੰਚਦਾ ਆਨੰਦਮਾਨ ਸੱਦੈ ਨੇ ਜੋ ਕਿ ਇੱਕ ਦਹਾਕੇ ਪਹਿਲਾ ਇਸ ਦੀ ਸਿਖਰ 10 ਦਾ ਬੰਦੀ ਤੋਂ ਇੱਕ ਮਹੱਤਵਪੂਰਨ ਗਿਰਾਵਟ ਹੈ ਹੰਲੀ ਪਾਸਪੋਰਟ ਇੰਡੈਕਸ ਇੰਟਰਨੈਸ਼ਨਲ 에ਅ ਟ੍ਰਾਂਸਪੋਰਟ ਐਸੋਸੀਏਸ਼ਨ ਦੇ ਅੰਕੜਿਆਂ ਦੇ ਆਧਾਰ ਉੱਤੇ ਪਾਸਪੋਰਟਾਂ ਨੂੰ ਦਰਜਾ ਦਿੰਦਾ ਹੈ। ਇਹ ਨਵੀਂ ਰੈਂਕਿੰਗ ਇੰਟੋ ਪੈਸੀਫਿਕ ਖੇਤਰ ਦੇ ਦੇਸ਼ਾਂ ਅਤੇ ਪਾਸਪੋਰਟਾਂ ਦੀ ਤਾਕਤ ਨੂੰ ਦਰਸਾਉਂਦੀ ਹੈ ਤੇ ਸਿੰਗਾਪੁਰ ਹੁਣ ਦੁਨੀਆ ਦੀ ਚੋਟੀ ਦੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚ ਸਿਖਰ ਉੱਤੇ ਹੈ। ਸਿੰਗਾਪੁਰ ਪਾਸਪੋਰਟ 193 ਦੇਸ਼ਾਂ ਦੇ ਵਿੱਚ ਵੀਜ਼ਾ ਮੁਕਤ ਐਂਟਰੀ ਪ੍ਰਾਪਤ ਕਰ ਸਕਦੇ ਨੇ। ਉਸ ਤੋਂ ਬਾਅਦ ਤਕਨਿ ਕੋਰੀਆ ਅਤੇ ਜਪਾਨ ਵੀ ਆਉਂਦੇ ਨੇ। 10ਵੇਂ ਤੋਂ 12ਵੇਂ ਸਥਾਨ ਉਤੇ ਹਾਲੀ ਦੇ ਵਿੱਚ ਆਈ ਕਿਰਾਵਟਪੂਰ ਰਾਜਨੀਤਿਕ ਗਤੀਸ਼ੀਲਤਾ ਅਤੇ ਪਰਸਪਰ ਵੀza ਨੀਤੀਆਂ ਦੀ ਕਾਟ ਕਾਰਨ ਪਹੁੰਚ ਯੋਗਤਾ ਦੇ ਵਿੱਚ ਕਈ ਬਦਲਾਅ ਦੇ ਕਰ ਰਹੇ ਨੇ। ਵਾਸਪਰੀ ਯਾਤਰਾ ਪ੍ਰਬੰਧ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿਣ ਕਾਰਨ ਅਮਰੀਕਾ ਨੇ ਬ੍ਰਾਜ਼ੀਲ ਸਾਥਕ ਵੀਜ਼ਾ ਮੁਕਤ ਪਹੁੰਚ ਕੁਆ ਦਿੱਤੀ ਅਤੇ ਚੀਨ ਦੀ ਵਧ ਰਹੀ ਵੀਜ਼ਾ ਮੁਕਤੀ ਯਾਤਰਾ ਸੂਚੀ ਅਤੇ ਵਿਏਟਨਾਮ ਦੀ ਨਵੀਨਤਮ ਐਡਿਟਿਓ ਵੀ ਬਾਹਰ ਰੱਖਿਆ ਗਿਆ ਹੈ। ਪਾਪਵਾ ਨਿਊ ਗਿਨੀ, ਮਿਆਂਮਾਰ ਅਤੇ ਸੋਮਾਲੀਆ ਦੇ ਨਵੇਂ ਈ-ਵੀਜ਼ਾ ਸਿਸਟਮ ਵਰਗੇ ਦੇਸ਼ਾਂ ਦੁਆਰਾ ਨੀਤੀਗਤ ਸਮਾਂਕੋਚ ਨੇ ਅਮਰੀਕਾ ਦੇ ਸਕੋਰ ਨੂੰ ਹੋਰ ਘਟਾ ਦਿੱਤਾ ਹੈ। ਇਹ ਅੰਕੜੇ ਅਮਰੀਕੀ ਨਾਗਰਿਕਾ ਦੁਆਰਾ ਮਾਨੀਆਂ आजादियां ਅਤੇ ਸੰਯੁਕਤ ਰਾਜ ਅਮਰੀਕਾ ਦੁਆਰਾ ਦੁੱਜਿਆਂ ਨੂੰ ਦਿੱਤੀ ਜਾਂਦੀ ਖੁੱਲੇ ਪੰਥ ਦੇ ਵਿਚਾਰ ਇੱਕ ਬਹੁਤ ਵੱਡਾ ਅੰਤਰ ਦਰਸਾਉਂਦੇ ਨੇ ਅਮਰੀਕੀ ਪਾਸਪੋਰਟ ਧਾਰਕ 180 ਸਥਾਨਾਂ ਤੱਕ ਵੀਜ਼ਾ ਮੁਕਤ ਪਹੁੰਚ ਪ੍ਰਾਪਤ ਕਰ ਸਕਦੇ ਨੇ ਇਸ ਦੇ ਦੌਰਾਨ ਸੰਯੁਕਤ ਰਾਜ ਅਮਰੀਕਾ ਸਿਰਫ 45 ਦੇਸ਼ਾਂ ਦੇ ਨਾਗਰਿਕਾਂ ਨੂੰ ਪਹਿਲਾ ਵੀਜ਼ਾ ਤੋਂ ਬਿਨਾ ਦਾਖਲ ਹੋਣ ਦੀ ਆਗਿਆ ਦਿੰਦਾ ਹੈ ਜੋ ਕਿ ਹੈਂਲੀ ਓਪਨਨੈਸ ਇੰਡੈਕਸ ਵਿੱਚ 77ਵੇਂ ਸਥਾਨ 'ਤੇ ਹੈ ਸਸਿਕਾ ਜੀ ਮੈਂ ਹਾਂ ਕੋਮਲ ਕਪੂਰ ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ ਅਮਰੀਕੀ ਪਾਸਪੋਰਟ ਨੂੰ ਵੱਡਾ ਝਟਕਾ ਲੱਗਿਆ ਤੇ ਪਹਿਲੀ ਵਾਰ ਹੈਂਲੀ ਪਾਸਪੋਰਟ ਇੰਡੈਕਸ 2025 ਰੈਂਕਿੰਗ ਨੇ ਇਸ ਨੂੰ ਦੁਨੀਆ ਦੇ ਛੋਟੀ ਦੇ 10 ਪਾਸਪੋਰਟਾਂ ਦੀ ਸੂਚੀ ਤੋਂ ਬਾਹਰ ਕਰ ਦਿੱਤਾ ਹੈ ਪਹਿਲਾਂ ਅਮਰੀਕੀ ਪਾਸਪੋਰਟ 10ਵੇਂ ਸਥਾਨ ਦੇ ਉੱਤੇ ਸੀਗਾ ਪਰ ਹੁਣ ਇਹ ਡਿੱਗ ਕੇ 12ਵੇਂ ਸਥਾਨ ਤੇ ਆ ਗਿਆ ਹੈ ਟੈਰਿਫ ਰਾਹੀਂ دہشت ਪੈਦਾ ਕਰਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੁਣ ਦੁਨੀਆ ਭਰ ਦੇ ਵਿੱਚ ਸ਼ਾਂਤੀ ਦੇ ਮਸੀਹਾ ਤੇ ਵਜੋਂ ਘੁਮਰੇ ਨੇ ਟਰੰਪ ਨੇ ਹਾਲ ਹੀ ਦੇ ਵਿੱਚ ਇਜ਼ਰਾਈਲ ਅਤੇ ਹਮਾਸ ਵਿਚਕਾਰ ਜੰਗਬੰਦੀ ਦਾ ਸਹਰਾ ਆਪਣੇ ਸਿਰ ਲਿਆ ਅਤੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਹੁਣ ਤੱਕ 7 ਯੁੱਧ ਰੋਕੇ ਨੇ ਜਿਨ੍ਹਾਂ ਦੇ ਵਿੱਚ ਭਾਰਤ-ਪਾਕਿਸਤਾਨ ਟਕਰਾਅ ਵੀ ਸ਼ਾਮਲ ਹੈ ਹਾਲਾਂਕਿ ਭਾਰਤ ਨੇ ਹਮੇਸ਼ਾ ਟਰੰਪ ਦੇ ਦਾਅਵਿਆਂ ਨੂੰ ਰੱਤ ਕਰ ਦਿੱਤਾ ਹੈ ਇਸ ਦੌਰਾਨ ਟਰੰਪ ਨੂੰ ਘਰੇਲੂ ਮੋਰਚੇ ਉੱਤੇ ਵੱਡਾ ਝਟਕਾ ਲੱਗਿਆ ਹੈ ਇਤਿਹਾਸ ਵਿੱਚ ਪਹਿਲੀ ਵਾਰ ਅਮਰੀਕੀ ਪਾਸਪੋਰਟ ਦੁਨੀਆ ਦੇ ਚੋਟੀ ਦੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚੋਂ ਬਾਹਰ ਹੋ ਗਿਆ ਹੈ 20 ਸਾਲ ਪਹਿਲਾ ਹੈਂਡਲੇ ਪਾਸਪੋਰਟ ਇੰਡੈਕਸ ਸਥਾਪਿਤ ਹੋਣ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਅਮਰੀਕੀ ਪਾਸਪੋਰਟ ਹੁਣ ਹੈਂਡਲੇ ਪਾਸਪੋਰਟ ਇੰਡੈਕਸ ਦੀ ਦੁਨੀਆ ਦੇ ਚੋਟੀ ਦੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚ 12ਵੇਂ ਸਥਾਨ ਤੇ ਆਇਆ ਹੈ ਇਹ ਆਪਣੀ ਪਿਛਲੀ ਰੈਂਕਿੰਗ ਦੇ 2 ਸਥਾਨ ਹੇਠਾਂ ਡਾ ਚੁੱਕਿਆ ਹੈ ਅਤੇ ਹੁਣ ਮਲੇਸ਼ੀਆ ਦੇ ਨਾਲ ਬਰਾਬਰ ਹੈ ਅਮਰੀਕੀ ਪਾਸਪੋਰਟ ਤਾਰਖ ਨੂੰ ਸੋ ਸਾਈਟ ਗਲੋਬਲ ਸਥਾਨਾਂ ਦੇ ਵਿੱਚੋਂ ਸਿਰਫ 180 ਤੱਕ ਵੀਜ਼ਾ ਮੁਕਤ ਪਹੁੰਚਦਾ ਆਨੰਦ ਮਾ ਸਕਦੇ ਨੇ ਜੋ ਕਿ ਇੱਕ ਦਹਾਕੇ ਪਹਿਲਾ ਇਸ ਦੇ ਸਿਖਰ ਦਸਾਂ ਬੰਦੀ ਤੋਂ ਇੱਕ ਮਹੱਤਵਪੂਰਨ ਗਿਰਾਵਟ ਹੈ ਹੈੰਲੀ ਪਾਸਪੋਰਟ ਇੰਡੈਕਸ ਇੰਟਰਨੈਸ਼ਨਲ 에ਅ ਟ੍ਰਾਂਸਪੋਰਟ ਐਸੋਸੀਏਸ਼ਨ ਦੇ ਅੰਕੜਿਆਂ ਦੇ ਆਧਾਰ ਉੱਤੇ ਪਾਸਪੋਰਟਾਂ ਨੂੰ ਦਰਜਾ ਦਿੰਦਾ ਹੈ। ਇਹ ਨਵੀਂ ਰੈਂਕਿੰਗ ਇੰਟੋ ਪੈਸੀਫਿਕ ਖੇਤਰ ਦੇ ਦੇਸ਼ਾਂ ਦੇ ਪਾਸਪੋਰਟਾਂ ਦੀ ਤਾਕਤ ਨੂੰ ਦੱਸਉਂਦੀ ਹੈ ਤੇ ਸਿੰਗਾਪੁਰ ਹੁਣ ਦੁਨੀਆ ਦੀ ਚੋਟੀ ਤੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚ ਸਿਖਰ ਉੱਤੇ ਹੈ। ਸਿੰਗਾਪੁਰ ਪਾਸਪੋਰਟ 193 ਦੇਸ਼ਾਂ ਦੇ ਵਿੱਚ ਵੀਜ਼ਾ ਮੁਕਤ ਐਂਟਰੀ ਪ੍ਰਾਪਤ ਕਰ ਸਕਦੇ ਨੇ। ਉਸ ਤੋਂ ਬਾਅਦ ਤਕਨਿ ਕੋਰੀਆ ਅਤੇ ਜਾਪਾਨ ਵੀ ਆਉਂਦੇ ਨੇ। 10ਵੇਂ ਤੋਂ 12ਵੇਂ ਸਥਾਨ ਉੱਤੇ ਹਾਲੀ ਦੇ ਵਿੱਚ ਆਈ ਕਿਰਾਵਟਪੂਰ ਰਾਜਨੀਤਿਕ ਗਤੀਸ਼ੀਲਤਾ ਅਤੇ ਪਰਸਪਰ ਵੀਜ਼ਾ ਨੀਤੀਆਂ ਦੀ ਕਾਟ ਕਾਰਨ ਪਹੁੰਚਯੋਗਤਾ ਦੇ ਵਿੱਚ ਕਈ ਬਦਲਾਅ ਦੇ ਕਾਰਨ ਹੈ। ਪਾਸਪੋਰਟ ਯਾਤਰਾ ਪ੍ਰਬੰਧ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿਣ ਕਾਰਨ ਅੰਮਿਕਾ ਨੇ ਬ੍ਰਾਜ਼ੀਲ ਤੱਕ ਵੀਜ਼ਾ ਮੁਕਤ ਪਹੁੰਚ ਕੁਆ ਦਿੱਤੀ ਅਤੇ ਚੀਨ ਦੀ ਵਧ ਰਹੀ ਵੀਜ਼ਾ ਮੁਕਤੀ ਯਾਤਰਾ ਸੂਚੀ ਅਤੇ ਵਿਏਟਨਾਮ ਦੀ ਨਵੀਨਤਮ ਐਲਾਨ ਤੋਂ ਵੀ ਬਾਹਰ ਰੱਖਿਆ ਗਿਆ ਹੈ। ਪਾਪੂਆ ਨਿਊ ਗਿਨੀ, ਮਿਆਂਮਾਰ ਅਤੇ ਸੋਮਾਲੀਆ ਦੇ ਨਵੇਂ ਈ-ਵੀਜ਼ਾ ਸਿਸਟਮ ਵਰਗੇ ਦੇਸ਼ਾਂ ਦੁਆਰਾ ਨੀਤੀਗਤ ਸਮਾਇਕੋਚਨ ਨੇ ਅਮਰੀਕਾ ਦੇ ਸਕੋਰ ਨੂੰ ਹੋਰ ਘਟਾ ਦਿੱਤਾ ਹੈ। ਇਹ ਅੰਕੜੇ ਅਮਰੀਕੀ ਨਾਗਰਿਕਾ ਦੁਆਰਾ ਮਾਨੀਆਂ आजादियां ਅਤੇ ਸੰਯੁਕਤ ਰਾਜ ਅਮਰੀਕਾ ਦੁਆਰਾ ਦੁੱਜਿਆਂ ਨੂੰ ਦਿੱਤੀ ਜਾਂਦੀ ਖੁੱਲੇ ਪੰਥ ਦੇ ਵਿਚਾਰ ਇੱਕ ਬਹੁਤ ਵੱਡਾ ਅੰਤਰ ਦਰਸਾਉਂਦੇ ਨੇ ਅਮਰੀਕੀ ਪਾਸਪੋਰਟ ਧਾਰਕ 180 ਸਥਾਨਾਂ ਤੱਕ ਵੀਜ਼ਾ ਮੁਕਤ ਪਹੁੰਚ ਪ੍ਰਾਪਤ ਕਰ ਸਕਦੇ ਨੇ ਇਸੇ ਦੌਰਾਨ ਸੰਯੁਕਤ ਰਾਜ ਅਮਰੀਕਾ ਸਿਰਫ 45 ਦੇਸ਼ਾਂ ਦੇ ਨਾਗਰਿਕਾਂ ਨੂੰ ਪਹਿਲਾ ਵੀਜ਼ਾ ਤੋਂ ਬਿਨਾ ਦਾਖਲ ਹੁੰਤੀ ਆਗਿਆ ਦਿੰਦਾ ਹੈ ਜੋ ਕਿ ਹੈਂਲੀ ਓਪਨਨੈਸ ਇੰਡੈਕਸ ਵਿੱਚ 77ਵੇਂ ਸਥਾਨ ਤੇ ਹੈ ਸ਼ਸਿਕਾ ਜੀ ਮੈਂ ਹਾ ਕੋਮਲ ਕਪੂਰ ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ ਅਮਰੀਕੀ ਪਾਸਪੋਰਟ ਨੂੰ ਵੱਡਾ ਝਟਕਾ ਲੱਗਿਆ ਤੇ ਪਹਿਲੀ ਵਾਰ ਹੈਂਲੀ ਪਾਸਪੋਰਟ ਇੰਡੈਕਸ 2025 ਰੈਂਕਿੰਗ ਨੇ ਇਸ ਨੂੰ ਦੁਨੀਆ ਦੇ ਛੋਟੀ ਦੇ 10 ਪਾਸਪੋਰਟਾਂ ਦੀ ਸੂਚੀ ਤੋਂ ਬਾਹਰ ਕਰ ਦਿੱਤਾ ਹੈ ਪਹਿਲਾਂ ਅਮਰੀਕੀ ਪਾਸਪੋਰਟ 10ਵੇਂ ਸਥਾਨ ਦੇ ਉੱਤੇ ਸੀਗਾ ਪਰ ਹੁਣ ਇਹ ਡਿੱਗ ਕੇ 12ਵੇਂ ਸਥਾਨ ਤੇ ਆ ਗਿਆ ਹੈ ਟੈਰਿਫ ਰਾਹੀਂ دہشت ਪੈਦਾ ਕਰਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੁਣ ਦੁਨੀਆ ਭਰ ਦੇ ਵਿੱਚ ਸ਼ਾਂਤੀ ਦੇ ਮਸੀਹਾ ਦੇ ਵਜੋਂ ਘੁਮਰੇ ਨੇ ਟਰੰਪ ਨੇ ਹਾਲ ਹੀ ਦੇ ਵਿੱਚ ਇਜ਼ਰਾਈਲ ਅਤੇ ਹਮਾਸ ਦੇ ਵਿਚਕਾਰ ਜੰਗਬੰਦੀ ਦਾ ਸਹਾਰਾ ਆਪਣੇ ਸਿਰ ਲਿਆ ਅਤੇ ਦਾਅਵਾ ਕੀਤਾ ਕਿ ਉਹਨਾਂ ਨੇ ਹੁਣ ਤੱਕ 7 ਯੁੱਧ ਰੋਕੇ ਨੇ ਜਿਨ੍ਹਾਂ ਦੇ ਵਿੱਚ ਭਾਰਤ-ਪਾਕਿਸਤਾਨ ਟਕਰਾਅ ਵੀ ਸ਼ਾਮਲ ਹੈ ਹਾਲਾਂਕਿ ਭਾਰਤ ਨੇ ਹਮੇਸ਼ਾ ਟਰੰਪ ਦੇ ਦਾਅਵਿਆਂ ਨੂੰ ਰੱਦ ਕਰ ਦਿੱਤਾ ਹੈ ਇਸ ਦੌਰਾਨ ਟਰੰਪ ਨੂੰ ਘਰੇਲੂ ਮੋਰਚੇ ਉੱਤੇ ਵੱਡਾ ਝਟਕਾ ਲੱਗਿਆ ਹੈ ਇਤਿਹਾਸ ਵਿੱਚ ਪਹਿਲੀ ਵਾਰ ਅਮਰੀਕੀ ਪਾਸਪੋਰਟ ਦੁਨੀਆ ਦੇ ਚੋਟੀ ਦੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚੋਂ ਬਾਹਰ ਹੋ ਗਿਆ ਹੈ 20 ਸਾਲ ਪਹਿਲਾ ਹੈਂਡਲੇ ਪਾਸਪੋਰਟ ਇੰਡੈਕਸ ਸਥਾਪਿਤ ਹੋਣ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਅਮਰੀਕੀ ਪਾਸਪੋਰਟ ਹੁਣ ਹੈਂਡਲੇ ਪਾਸਪੋਰਟ ਇੰਡੈਕਸ ਦੀ ਦੁਨੀਆ ਦੇ ਚੋਟੀ ਦੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚ 12ਵੇਂ ਸਥਾਨ ਤੇ ਆਇਆ ਹੈ ਇਹ ਆਪਣੀ ਪਿਛਲੀ ਰੈਂਕਿੰਗ ਦੇ 2 ਸਥਾਨ ਹੇਠਾਂ ਡਾ ਚੁੱਕਿਆ ਹੈ ਅਤੇ ਹੁਣ ਮਲੇਸ਼ੀਆ ਦੇ ਨਾਲ ਬਰਾਬਰ ਹੈ ਅਮਰੀਕੀ ਪਾਸਪੋਰਟ ਤਾਰਖੰਦ ਸੋ ਸਾਈ ਗਲੋਬਲ ਥਾਣਾ ਦੇ ਵਿੱਚੋਂ ਸਿਰਫ 180 ਤੱਕ ਵੀਜ਼ਾ ਮੁਕਤ ਪਹੁੰਚਦਾ ਆਨੰਦਮਾਨ ਸਕਦੇ ਨਹੀਂ ਜੋ ਕਿ ਇੱਕ ਤਹਾਕੇ ਪਹਿਲਾ ਇਸ ਦੀ ਸਿਖਰ ਦਸਦਾ ਬੰਦੀ ਤੋਂ ਇੱਕ ਮਹੱਤਵਪੂਰਨ ਗਿਰਾਵਟ ਹੈ ਹੈਨਲੀ ਪਾਸਪੋਰਟ ਇੰਡੈਕਸ ਇੰਟਰਨੈਸ਼ਨਲ 에ਅ ਟ੍ਰਾਂਸਪੋਰਟ ਐਸੋਸੀਏਸ਼ਨ ਦੇ ਅੰਕੜਿਆਂ ਦੇ ਆਧਾਰ ਉੱਤੇ ਪਾਸਪੋਰਟਾਂ ਨੂੰ ਦਰਜਾ ਦਿੰਦਾ ਹੈ। ਇਹ ਨਵੀਂ ਰੈਂਕਿੰਗ ਇੰਟੋ ਪੈਸੀਫਿਕ ਖੇਤਰ ਦੇ ਦੇਸ਼ਾਂ ਅਤੇ ਪਾਸਪੋਰਟਾਂ ਦੀ ਤਾਕਤ ਨੂੰ ਦਰਸਾਉਂਦੀ ਹੈ ਤੇ ਸਿੰਗਾਪੁਰ ਹੁਣ ਦੁਨੀਆ ਦੀ ਚੋਟੀ ਤੇ 10 ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਦੇ ਵਿੱਚ ਸਿਖਰ ਉੱਤੇ ਹੈ। ਸਿੰਗਾਪੁਰ ਪਾਸਪੋਰਟ 193 ਦੇਸ਼ਾਂ ਦੇ ਵਿੱਚ ਵੀਜ਼ਾ ਮੁਕਤ ਐਂਟਰੀ ਪ੍ਰਾਪਤ ਕਰ ਸਕਦੇ ਨੇ। ਉਸ ਤੋਂ ਬਾਅਦ ਤਕਨਿ ਕੋਰੀਆ ਅਤੇ ਜਾਪਾਨ ਵੀ ਆਉਂਦੇ ਨੇ। 10ਵੇਂ ਤੋਂ 12ਵੇਂ ਸਥਾਨ ਉਤੇ ਹਾਲੀ ਦੇ ਵਿੱਚ ਆਈ ਕਿਰਾਵਟਪੂ ਰਾਜਨੀਤਿਕ ਗਤੀਸ਼ੀਲਤਾ ਅਤੇ ਪਰਸਪਰ ਵੀਜ਼ਾ ਨੀਤੀਆਂ ਦੀ ਕਾਟ ਕਾਰਨ ਪਹੁੰਚ ਯੋਗਤਾ ਦੇ ਵਿੱਚ ਕਈ ਪਰਲਾਪ ਦੇ ਕਾਰਨ ਹੈ। ਪਾਸਪੋਰਟ ਯਾਤਰਾ ਪ੍ਰਬੰਧ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿਣ ਕਾਰਨ ਅਮਰੀਕਾ ਨੇ ਬ੍ਰਾਜ਼ੀਲ ਤੱਕ ਵੀਜ਼ਾ ਮੁਕਤ ਪਹੁੰਚ ਕੁਆ ਦਿੱਤੀ ਅਤੇ ਚੀਨ ਦੀ ਵੱਧ ਰਹੀ ਵੀਜ਼ਾ ਮੁਕਤ ਯਾਤਰਾ ਸੂਚੀ ਅਤੇ ਵਿਏਟਨਾਮ ਦੀ ਨਵੀਨਤਮ ਐਡਰੀਆ ਤੋਂ ਵੀ ਬਾਹਰ ਰੱਖਿਆ ਗਿਆ ਹੈ। ਪਾਪਵਾ ਨਿਊ ਗਿਨੀ, ਮਿਆਂਮਾਰ ਅਤੇ ਸੋਮਾਲੀਆ ਦੇ ਨਵੇਂ ਈ-ਵੀਜ਼ਾ ਸਿਸਟਮ ਵਰਗੇ ਦੇਸ਼ਾਂ ਦੁਆਰਾ ਨੀਤੀਗਤ ਸਮਾਂਕੋਚਨ ਨੇ ਅਮਰੀਕਾ ਦੇ ਸਕੋਰ ਨੂੰ ਹੋਰ ਘਟਾ ਦਿੱਤਾ ਹੈ। ਇਹ ਅੰਕੜੇ ਅਮਰੀਕੀ ਨਾਗਰਿਕਾ ਦੁਆਰਾ ਮਾਨੀਏ ਆਜ਼ਾਦੀਆਂ ਅਤੇ ਸੰਯੁਕਤ ਰਾਜ ਅਮਰੀਕਾ ਦੁਆਰਾ ਦੁੱਜਿਆਂ ਨੂੰ ਦਿੱਤੀ ਜਾਂਦੀ ਖੁੱਲੇਪਨ ਦੇ ਵਿਚਾਰ ਇੱਕ ਬਹੁਤ ਵੱਡਾ ਅੰਤਲ ਦਰਸਾਉਂਦੇ ਨੇ ਅਮਰੀਕੀ ਪਾਸਪੋਰਟ ਧਾਰਕ 180 ਸਥਾਨਾਂ ਤੱਕ ਵੀਜ਼ਾ ਮੁਕਤ ਪਹੁੰਚ ਪ੍ਰਾਪਤ ਕਰ ਸਕਦੇ ਨੇ ਇਸ ਦੇ ਦੌਰਾਨ ਸੰਯੁਕਤ ਰਾਜ ਅਮਰੀਕਾ ਸਿਰਫ 45 ਦੇਸ਼ਾਂ ਦੇ ਨਾਗਰਿਕਾਂ ਨੂੰ ਪਹਿਲਾ ਵੀਜ਼ਾ ਤੋਂ ਬਿਨਾ ਦਾਖਲ ਹੁੰਤੀ ਆਗਿਆ ਦਿੰਦਾ ਹੈ ਜੋ ਕਿ ਹੈਂਡਲੀ ਓਪਨਨੈਸ ਇੰਡੈਕਸ ਵਿੱਚ 77ਵੇਂ ਸਥਾਨ ਤੇ ਹੈ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ